ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਿਛਲੀ ਇੱਕ ਵੀਡੀਓ ਦੇ ਵਿੱਚ ਮੈਂ ਗੱਲਬਾਤ ਕੀਤੀ ਸੀ ਕਿ ਕਿਵੇਂ ਅਸੀਂ ਆਪਣਾ YouTube channel ਬਣਾ ਸਕਦੇ ਹਾਂ ਤੇ ਉਹ ਤੋਂ ਚੰਗੀ ਖਾਸੀ ਆਮਦਨੀ ਜਿਹੜੀ ਆ ਉਹ ਲੈ ਸਕਦੇ ਹਾਂ। ਉਸ ਵੀਡੀਓ ਦੇ ਵਿੱਚ ਬਹੁਤ ਸਾਰੀਆਂ ਕੁਐਰੀਜ਼ ਉਹਦੇ ਬਾਬਤ ਮੇਰੇ ਕੋਲ ਆਈਆਂ ਕਿ ਕੀ ਅਸੀਂ ਫੇਸਲੈਸ ਚੈਨਲ ਜਿਹੜਾ ਹੈ ਬਣਾ ਸਕਦੇ ਹਾਂ YouTube ਦੇ ਉੱਤੇ, ਮਤਲਬ ਕਿ ਅਸੀਂ ਬਿਨਾਂ ਚਿਹਰਾ ਦਿਖਾਏ ਵੀ ਆਪਣਾ ਚੈਨਲ ਬਣਾ ਸਕਦੇ ਹਾਂ। YouTube channel ਕਦੋਂ ਮੋਨੇਟਾਈਜ਼ ਕਰਦਾ ਹੈ, YouTube ਕਿੰਨੇ ਵਿਊ ਦੇ ਉੱਤੇ ਕਿੰਨੀ ਪੇਮੈਂਟ ਦਿੰਦਾ ਹੈ। ਕਈਆਂ ਦੇ ਸਵਾਲ ਸੀ ਕਿ ਚੈਨਲ ਦੇ ਉੱਤੇ ਇਨਕਮ ਕਦੋਂ ਸ਼ੁਰੂ ਹੁੰਦੀ ਹੈ। ਤਾਂ ਇਹਨਾਂ ਸਾਰੇ ਹੀ ਸਵਾਲਾਂ ਦੇ ਜਵਾਬ ਮੈਂ ਤੁਹਾਨੂੰ ਅੱਜ ਪੰਜਾਬੀ ਤੇ ਦੇਸੀ ਭਾਸ਼ਾ ਦੇ ਵਿੱਚ ਦਵਾਂਗੀ ਤੇ ਤੁਸੀਂ ਕੋਈ ਵੀ ਜਾਣਾ ਆਪਣਾ ਚੈਨਲ ਸ਼ੁਰੂ ਕਰ ਸਕਦੇ ਹੋ। ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਪ੍ਰੋਸੈਸ ਜਿਹੜਾ ਹੈਗਾ ਉਹ ਸਮਝ ਆ ਜਾਊਗਾ। ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਭੈਣੋ ਕਿ ਜਿਹੜਾ YouTube channel ਹੈ ਇਹਨੂੰ ਕੋਈ ਵੀ ਸ਼ੁਰੂ ਕਰ ਸਕਦਾ ਹੈ। ਅੱਜ ਕੱਲ ਜਿਹੜਾ ਵੀ ਐਂਡਰੋਇਡ ਫੋਨ ਸਾਡੇ ਸਾਰਿਆਂ ਕੋਲ ਹੈਗੇ ਹੀ ਨੇ, ਹਰ ਐਂਡਰੋਇਡ ਫੋਨ ਦੇ ਵਿੱਚ YouTube ਦੀ ਆਪਸ਼ਨ ਹੁੰਦੀ ਹੈ ਤੇ ਉਹਦੇ 'ਚ ਆਉਂਦਾ ਵੀ ਹੁੰਦਾ your channel, ਤੁਹਾਡਾ ਆਪਣੇ ਚੈਨਲ ਦੀ ਆਪਸ਼ਨ ਵੀ YouTube ਤੁਹਾਨੂੰ ਦਿੰਦਾ ਏ। ਜੇਕਰ ਫਿਰ ਵੀ ਤੁਹਾਨੂੰ ਆਪਣਾ ਚੈਨਲ ਸ਼ੁਰੂ ਕਰਨਾ ਨਹੀਂ ਆ ਰਿਹਾ ਤਾਂ ਅੱਜ ਕੱਲ ਜਿਹੜੇ ਨਾਰਮਲੀ ਬੱਚੇ ਹੈਗੇ ਆ ਘਰਾਂ ਦੇ ਵਿੱਚ, ਉਹਨਾਂ ਨੂੰ ਸਾਰਾ ਕੁਝ ਆਉਂਦਾ ਹੁੰਦਾ। 7ਵੀਂ 8ਵੀਂ ਦੇ ਵਿੱਚ ਪੜ੍ਹਦੇ ਨਿਆਣੇ ਵੀ ਆਪਣਾ ਜਿਹੜਾ ਚੈਨਲ ਹੈ ਉਹ ਸ਼ੁਰੂ ਕਰ ਲੈਂਦੇ ਨੇ। ਤਾਂ ਜੇਕਰ ਤੁਹਾਨੂੰ ਦਿੱਕਤ ਆ ਰਹੀ ਹੈ, ਬਹੁਤ ਸਾਰੀਆਂ ਵੀਡੀਓਜ਼ ਤੁਹਾਨੂੰ YouTube ਦੇ ਉੱਤੇ ਮਿਲ ਜਾਣਗੀਆਂ ਕਿ ਆਪਣਾ ਚੈਨਲ ਜਿਹੜਾ ਹੈਗਾ YouTube ਦਾ ਉਹ ਕਿਸ ਤਰ੍ਹਾਂ ਬਣਾਈਏ। ਤੁਸੀਂ ਉਹਨੂੰ ਦੇਖ ਕੇ ਉੱਥੋਂ ਸਿੱਖ ਕੇ ਵੀ ਆਪਣਾ ਚੈਨਲ ਬਣਾ ਸਕਦੇ ਹੋ। ਪਰ ਕਈ ਵਾਰ ਨਾ ਅਸੀਂ ਘੋਲ ਕਰ ਦਿੰਨੇ ਆ। ਜਿਵੇਂ ਉਦਾਹਰਨ ਦੇ ਤੌਰ ਤੇ ਮੇਰਾ ਜਿਹੜਾ ਇਹ ਚੈਨਲ ਹੈ, ਇਹ ਮੈਨੂੰ ਮੇਰੇ ਇੱਕ ਸਟੂਡੈਂਟ ਨੇ ਕ੍ਰੀਏਟ ਕਰਕੇ ਦਿੱਤਾ ਸੀ, ਕਿਉਂਕਿ ਕਾਫੀ ਸਮੇਂ ਤੋਂ ਉਹ ਮੈਨੂੰ ਇਹ ਗੱਲ ਕਹਿ ਰਿਹਾ ਸੀ ਕਿ ਮੈਮ, ਤੁਸੀਂ ਆਪਣਾ ਚੈਨਲ ਕਿਉਂ ਨਹੀਂ ਸ਼ੁਰੂ ਕਰਦੇ? ਤਾਂ ਮੈਨੂੰ ਫਿਰ ਜਦੋਂ ਉਹਨੇ ਕਰ ਹੀ ਦਿੱਤਾ ਤਾਂ ਮੈਨੂੰ ਮਤਲਬ ਉਹਦਾ ਦਿਲ ਰੱਖਣ ਲਈ ਮੈਂ ਇਹ ਕੰਮ ਸ਼ੁਰੂ ਕੀਤਾ ਸੀ ਕਿ ਚਲੋ ਹੁਣ ਤਾਂ ਉਹ ਕਰ ਹੀ ਚੁੱਕਿਆ। ਤੇ ਬਹੁਤ ਸਾਰੇ ਮੇਰੇ ਵੈਲਵਿਸ਼ਰ ਅਜਿਹੇ ਸੀਗੇ ਨਾਲ ਜਿਨ੍ਹਾਂ ਨੇ ਮੈਨੂੰ ਕਿਹਾ ਕਿ ਨਹੀਂ, ਤੁਸੀਂ ਕਰੋ, ਤਾਂ ਫਿਰ ਜਿਹੜਾ ਹੈਗਾ ਮੈਂ ਇਹ ਚੈਨਲ ਸ਼ੁਰੂ ਕੀਤਾ ਸੀ। ਪਰ ਚੈਨਲ ਜਦੋਂ ਤੁਸੀਂ ਸ਼ੁਰੂ ਕਰਨਾ ਤਾਂ ਉਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਹ ਨਹੀਂ ਹੈਗਾ ਕਿ ਚੈਨਲ ਸ਼ੁਰੂ ਹੋ ਗਿਆ ਤੇ ਹੁਣ ਤੁਸੀਂ ਸੋਚ ਰਹੇ ਹੋ ਕਿ ਹੁਣ ਮੈਂ ਕੀ ਕਰਾਂ। ਚੈਨਲ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਮਨ ਦੇ ਵਿੱਚ ਇਹ ਸੋਚ ਲਓ ਕਿ ਤੁਸੀਂ ਕਿਸ ਤਰ੍ਹਾਂ ਦਾ ਕੰਟੈਂਟ ਜਿਹੜਾ ਹੈਗਾ ਚੈਨਲ ਦੇ ਉੱਤੇ ਪਾਉਣਾ ਹੈ। ਦੇਖੋ, ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਨੂੰ ਇਹਦੇ ਲਈ ਕੋਈ ਬਹੁਤੀ ਸੋਚਣ ਦੀ ਜ਼ਰੂਰਤ ਨਹੀਂ ਪਈ, ਕੋਈ ਦਿੱਕਤ ਮੈਨੂੰ ਜਿਹੜੀ ਹੈ ਨਹੀਂ ਆਈ, ਕਿਉਂਕਿ ਮੈਂ ਪਹਿਲਾਂ ਹੀ ਕਾਫੀ ਲੰਮੇ ਸਮੇਂ ਤੋਂ ਇਸ ਲਾਈਨ ਦੇ ਵਿੱਚ, ਜਿਹੜਾ ਹੈਗਾ ਟੀਵੀ ਤੇ ਰੇਡੀਓ ਦੀ ਲਾਈਨ ਦੇ ਵਿੱਚ ਕੰਮ ਕਰ ਰਹੀ ਸੀ। ਤਾਂ ਮੈਨੂੰ ਥੋੜਾ ਜਿਹਾ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਭੇਦ ਸੀਗਾ ਕਿ ਕਿਸ ਤਰ੍ਹਾਂ ਦਾ ਕੰਮ ਕਰਨਾ ਹੈ, ਤੇ ਮੈਨੂੰ ਪਤਾ ਸੀਗਾ ਕਿ ਮੇਰੀ ਆਡੀਅੰਸ ਮੇਰੇ ਤੋਂ ਕਿਸ ਤਰ੍ਹਾਂ ਦਾ ਕੰਮ ਜਿਹੜਾ ਹੈਗਾ ਉਹ ਚਾਹੁੰਦੀ ਹੈ। ਤਾਂ ਦੇਖੋ, YouTube ਦੇ ਉੱਤੇ ਨਾ ਦੋ ਤਰ੍ਹਾਂ ਦਾ ਜਿਹੜਾ ਚੈਨਲ ਨੇ ਉਹ ਚੱਲ ਰਹੇ ਨੇ, ਇੱਕ ਨੇ ਡਿਮਾਂਡਿੰਗ, ਇੱਕ ਟ੍ਰੈਂਡਿੰਗ, ਠੀਕ ਹੈ। ਟ੍ਰੈਂਡਿੰਗ ਦੇ ਵਿੱਚ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਕਦੇ ਕਿਸੇ ਚੀਜ਼ ਦਾ ਟ੍ਰੈਂਡ ਹੁੰਦਾ, ਕਦੇ ਕਿਸੇ ਚੀਜ਼ ਦਾ ਟ੍ਰੈਂਡ ਹੁੰਦਾ, ਠੀਕ ਹੈ। ਦੂਜੇ ਹੁੰਦੇ ਆ ਡਿਮਾਂਡਿੰਗ, ਕਿ ਤੁਹਾਡੀ ਆਡੀਅੰਸ ਤੁਹਾਡੇ ਤੋਂ ਕੀ ਚਾਹੁੰਦੀ ਹੈ। ਮੰਨ ਲਓ ਤੁਸੀਂ ਕਿਸੇ ਵੀ ਇੱਕ ਤਰ੍ਹਾਂ ਦੀ ਵੀਡੀਓ ਜਿਹੜੀ ਹੈ ਉਹ ਬਣਾ ਲਈ। ਪਹਿਲਾਂ ਤਾਂ ਜਦੋਂ ਤੁਸੀਂ ਚੈਨਲ ਸ਼ੁਰੂ ਕਰਨਾ ਨਾ, ਤਾਂ ਉਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਕੋਲ 4-5 ਜਿਹੜੀਆਂ ਵੀਡੀਓਜ਼ ਨੇ ਉਹ ਤਿਆਰ ਹੋਣੀਆਂ ਚਾਹੀਦੀਆਂ, ਤਾਂ ਕਿ ਤੁਸੀਂ ਘਬਰਾਓ ਨਾ। ਇਹ ਤਾਂ ਹੋਣਾ ਨਹੀਂ ਕਿ ਤੁਸੀਂ ਪਹਿਲੀ ਵੀਡੀਓ ਪਾਈ ਤੇ ਤੁਹਾਡੀ ਪਹਿਲੀ ਹੀ ਵੀਡੀਓ ਚੱਲ ਗਈ, ਤੁਹਾਨੂੰ ਉਡੀਕਣਾ ਪਊਗਾ ਉਹਦੇ ਲਈ। ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਜਦੋਂ ਚੈਨਲ ਬਣਾਇਆ ਸੀ ਤਾਂ ਮੇਰਾ ਚੈਨਲ ਬਣਨ ਤੋਂ ਬਾਅਦ 17 ਦਿਨ ਦੇ ਵਿੱਚ ਮੋਨੇਟਾਈਜ਼ ਹੋ ਗਿਆ ਸੀ। ਉਸ ਤੋਂ ਬਾਅਦ ਜਿਹੜਾ ਉਹਨੂੰ 1 ਮਹੀਨੇ ਦੀ ਦੇਰੀ ਹੋਈ, ਉਹ ਮੇਰੀ ਕਿਹੜੀ ਗਲਤੀ ਕਰਕੇ ਹੋਈ, ਮੈਂ ਤੁਹਾਨੂੰ ਉਹ ਵੀ ਜਿਹੜਾ ਏ ਉਹ ਜ਼ਰੂਰ ਦੱਸੂੰਗੀ। ਪਰ ਮੈਨੂੰ ਜਦੋਂ ਮੈਂ ਚੈਨਲ ਸ਼ੁਰੂ ਕਰ ਲਿਆ ਸੀ ਤਾਂ ਉਸ ਤੋਂ ਬਾਅਦ ਕੰਟੈਂਟ ਜਿਹੜਾ ਹੈਗਾ ਉਹ ਮੇਰੇ ਕੋਲ ਤਿਆਰ ਪਿਆ ਸੀ। ਤੇ ਕਈ ਜਣੇ ਕਹਿੰਦੇ ਆ ਕਿ ਤੁਸੀਂ ਡੇਲੀ ਕੰਟੈਂਟ ਪਾਓ। ਮੈਂ ਹਫਤੇ ਦੇ ਵਿੱਚ ਸਿਰਫ ਇੱਕ ਵੀਡੀਓ ਪਾਉਂਦੀ ਸੀ, ਪਰ ਉਸ ਵੀਡੀਓ ਨੂੰ ਤੁਸੀਂ ਕਦੋਂ ਪਾਉਣਾ ਹੈ, ਉਹਦਾ ਇੱਕ ਨਿਸ਼ਚਿਤ ਟਾਈਮ ਤੇ ਦਿਨ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਇਹਨੂੰ ਕਹਿੰਦੇ ਆ YouTube ਦਾ ਐਲਗੋਰਿਦਮ, ਠੀਕ ਹੈ। ਇਹਦੇ 'ਚ ਮਤਲਬ ਕਿਉਂਕਿ ਤੁਸੀਂ ਹਲੇ ਨਵੇਂ ਹੋ, ਮੰਨ ਲਓ ਤੁਸੀਂ ਤੁਹਾਡੀ ਜਿਹੜੀ ਹੈ ਮੇਰੀ ਥੋੜੀ ਫੇਸ ਆਇਡੈਂਟੀਟੀ ਜਿਹੜੀ ਆ ਪਹਿਲਾਂ ਬਣੀ ਹੋਈ ਸੀਗੀ, ਪਰ ਤੁਸੀਂ ਜੇਕਰ ਬਿਲਕੁਲ ਨਵੇਂ ਪੱਧਰ ਤੇ ਇਹ ਕੰਮ ਸ਼ੁਰੂ ਕਰਨਾ ਹੈ ਤਾਂ ਹੁਣ ਕੁੜੀਆਂ ਮੋਸਟਲੀ ਕੀ ਕਰਦੀਆਂ ਕਿ ਜਾਂ ਤਾਂ ਕੁਕਿੰਗ ਦੇ ਚੈਨਲ ਸ਼ੁਰੂ ਕਰਦੀਆਂ ਜਾਂ ਫਿਰ ਉਹ ਬਲੌਗ ਬਣਾਉਣ ਲੱਗ ਜਾਂਦੀਆਂ ਤੇ ਸਿਲਾਈ ਕਢਾਈ, ਠੀਕ ਹੈ। ਹੁਣ ਇੱਥੇ ਕੰਪੀਟੀਸ਼ਨ ਕਿੱਥੇ ਹੁੰਦਾ? ਜਿਹਨੇ ਬਲੌਗ ਦੇਖਣੇ ਆ। ਸਾਡੇ ਬਲੌਗਸ ਦੇ ਵਿੱਚ ਕੀ ਹੁੰਦਾ ਵੀ ਅੱਜ ਅਸੀਂ ਭੂਆ ਕੋਲ ਚਲੇ ਗਏ, ਅੱਜ ਅਸੀਂ ਘਰੇ ਇਹ ਦਾਲ ਬਣਾਈ, ਅਸੀਂ ਇਹ ਕੀਤਾ, ਠੀਕ ਹੈ, ਅੱਜ ਅਸੀਂ ਨਾਨਕੇ ਚਲੇ ਗਏ। ਤਾਂ ਕੋਈ ਬੰਦਾ ਜਿਹੜੇ ਫੇਮਸ ਬਲੌਗਰ ਆ ਉਹਨਾਂ ਨੂੰ ਛੱਡ ਕੇ ਤੁਹਾਡਾ ਚੈਨਲ ਹੀ ਕਿਉਂ ਦੇਖੂਗਾ? ਠੀਕ ਹੈ, ਕਿਉਂਕਿ ਇਹ ਕੰਮ ਤਾਂ ਸਾਰੇ ਹੀ ਕਰੀ ਜਾਂਦੇ ਨੇ, ਠੀਕ ਹੈ। ਦੂਜੀ ਤਰ੍ਹਾਂ ਦੇ ਜਿਹੜੇ ਚੈਨਲ ਜਿਵੇਂ ਸਿਲਾਈ ਕਢਾਈ ਦੀਆਂ ਵੀਡੀਓਜ਼ ਪਾਤੀਆਂ ਜਾਂ ਕੁਝ, ਉਹਨਾਂ ਦੇ ਵਿੱਚ ਮੈਨੂੰ ਲੱਗਦਾ ਕਿ ਫਿਰ ਵੀ ਜਿਹੜੀ ਇਨਫੋਰਮੇਸ਼ਨ ਹੈਗੀ ਹੈ ਉਹ ਹੁੰਦੀ ਹੈ ਤਾਂ ਲੋਕਾਂ ਨੂੰ ਇੰਟਰਸਟ ਉਹਦੇ ਵਿੱਚ ਬਣਦਾ ਹੈ। ਪਰ ਜੇ ਤੁਸੀਂ ਉਹੀ ਦਿਖਾਉਣਾ ਵੀ ਅੱਜ ਅਸੀਂ ਆਹ ਦਾਲ ਬਣਾਈ, ਮੈਂ ਗੰਢੇ ਕੱਟ ਲਏ, ਹੁਣ ਮੈਂ ਟਮਾਟਰ ਕੱਟਣ ਲੱਗੀ ਹਾਂ, ਠੀਕ ਹੈ, ਸਾਰੇ ਹੀ ਉਹੀ ਕੰਮ ਕਰੀ ਜਾਂਦੇ ਨੇ। ਤੁਸੀਂ ਉਹਦੇ 'ਚ ਵੱਖਰਾਪਣ ਲੈ ਕੇ ਆਉਣਾ, ਤੁਸੀਂ ਕੁਝ ਵੱਖਰਾ ਕੀ ਕਰ ਰਹੇ ਹੋ, ਠੀਕ ਹੈ। ਤੇ ਫਿਰ ਜਦੋਂ ਤੁਸੀਂ ਉਸ ਤਰ੍ਹਾਂ ਦੀਆਂ ਵੀਡੀਓਜ਼ ਤਿਆਰ ਕਰ ਲਈਆਂ, ਫਿਰ ਤੁਸੀਂ ਉਹਨੂੰ ਇੱਕ ਨਿਸ਼ਚਿਤ ਦਿਨ ਰੱਖਣਾ। ਜਿਵੇਂ ਮੈਂ ਜਦੋਂ ਚੈਨਲ ਸ਼ੁਰੂ ਕੀਤਾ ਸੀ ਪਿਛਲੇ ਸਾਲ 3 ਮਈ ਨੂੰ ਮੈਂ ਇਹ ਚੈਨਲ ਜਿਹੜਾ ਹੈਗਾ ਉਹ ਸ਼ੁਰੂ ਕੀਤਾ ਸੀ, ਤੇ ਮੈਂ ਸ਼ੁੱਕਰਵਾਰ ਦਾ ਦਿਨ ਸੀ ਤੇ ਸ਼ਾਮੀ 5 ਵਜੇ ਮੈਂ ਪਹਿਲੀ ਵੀਡੀਓ ਜਿਹੜੀ ਹੈਗੀ ਹੈ ਉਹ ਰਿਲੀਜ਼ ਕੀਤੀ ਸੀ ਆਪਣੇ ਚੈਨਲ ਦੇ ਉੱਤੇ, ਜਿਹਦੇ 'ਚ ਸਿਰਫ ਇੰਟਰੋਡਕਸ਼ਨ ਦਾ ਪਾਰਟ ਜਿਹੜਾ ਹੈਗਾ ਉਹ ਮੈਂ ਰਿਲੀਜ਼ ਕੀਤਾ ਸੀ, ਠੀਕ ਹੈ। ਤਾਂ ਤੁਸੀਂ ਉਹ ਮੈਂ ਸ਼ੁੱਕਰਵਾਰ ਦੇ ਦਿਨ ਉਹ ਪਹਿਲੀ ਵੀਡੀਓ ਚੈਨਲ ਦੇ ਉੱਤੇ ਰਿਲੀਜ਼ ਕਰਤੀ, ਠੀਕ ਹੈ। ਤਾਂ ਉਸ ਤੋਂ ਬਾਅਦ ਮੈਂ ਜਿਹੜੀ ਪਹਿਲੀ ਅਗਲੀ ਜਿਹੜੀ ਵੀਡੀਓ ਉਹ ਮੈਂ ਇੱਕ ਹਫ਼ਤੇ ਬਾਅਦ ਪਾਈ, ਠੀਕ ਹੈ। ਤਾਂ ਫਿਰ ਮੇਰਾ ਦਿਨ ਫਿਕਸ ਹੋ ਗਿਆ ਸੀਗਾ ਕਿ ਸ਼ੁੱਕਰਵਾਰ ਦੇ ਦਿਨ ਸ਼ਾਮੀ 5 ਵਜੇ ਜਿਹੜਾ ਹੈਗਾ ਉਹ ਮੇਰੀ ਆਡੀਅੰਸ ਵੇਟ ਕਰਦੀ ਸੀ ਕਿ ਇਹਨਾਂ ਦਾ ਪ੍ਰੋਗਰਾਮ ਆਊਗਾ। ਕਈ ਤੁਹਾਨੂੰ ਕਹਿੰਦੇ ਆ ਕਿ ਤੁਸੀਂ ਡੇਲੀ ਕੰਟੈਂਟ ਪਾਓ, ਡੇਲੀ ਪਾਉਣ ਨਾਲ ਚੱਲਦਾ। ਕੋਈ ਕਹਿੰਦੇ ਆ ਕਿ ਤੁਸੀਂ ਦਿਨ ਦੇ ਵਿੱਚ ਇੰਨੀਆਂ ਰੀਲਸ ਪਾਓ ਤਾਂ ਚੱਲਦਾ।
ਜੀ ਨਹੀਂ, YouTube ਦਾ ਇਸ ਤਰ੍ਹਾਂ ਦਾ ਕੋਈ ਪੈਮਾਨਾ ਨਹੀਂ ਹੈਗਾ ਕਿ ਤੁਹਾਡਾ ਚੈਨਲ ਕਿੰਨੇ ਦਿਨ ਦੇ ਵਿੱਚ ਚੱਲੂਗਾ, ਕਿਵੇਂ ਚੱਲੂਗਾ, ਠੀਕ ਹੈ। ਤੁਹਾਡੇ ਕੰਟੈਂਟ ਦੇ ਵਿੱਚ ਜੇ ਕੁਝ ਹੈਗਾ ਤਾਂ ਹੀ ਲੋਕੀ ਦੇਖਣਗੇ, ਨਹੀਂ ਤਾਂ ਤੁਸੀਂ ਰੋਜ਼ ਚਾਹੇ ਰੋਜ਼ ਦੀ ਰੋਜ਼ ਕਿੰਨਾ ਮਰਜ਼ੀ ਕੰਟੈਂਟ ਪਾਈ ਚੱਲੋ ਚੈਨਲ ਦੇ ਉੱਤੇ, ਕਿਸੇ ਨੇ ਨਹੀਂ ਦੇਖਣਾ ਹੈਗਾ, ਠੀਕ ਹੈ। ਹੁਣ ਕਿਹੜੀਆਂ ਉਹ ਸ਼ਰਤਾਂ ਜਿਨ੍ਹਾਂ ਸ਼ਰਤਾਂ ਦੇ ਨਾਲ ਚੈਨਲ ਮੋਨੇਟਾਈਜ਼ ਹੁੰਦਾ ਹੈ? ਦੇਖੋ, ਦੋ ਤਰ੍ਹਾਂ ਇਹਦੇ ਵਿੱਚ ਵੀ ਦੋ ਕੰਡੀਸ਼ਨਸ ਨੇ ਅੱਗੇ, ਠੀਕ ਹੈ। ਪਹਿਲੀ ਜਿਹੜੀ ਕੰਡੀਸ਼ਨ ਹੈ ਜਿਹਦੇ ਵਿੱਚ ਮੇਰਾ ਚੈਨਲ ਮੋਨੇਟਾਈਜ਼ ਹੋਇਆ ਹੋਇਆ, ਇਹ ਕੰਡੀਸ਼ਨ ਹੈਗੀ ਹੈ ਕਿ YouTube ਤੁਹਾਨੂੰ 365 ਦਿਨ ਦਾ ਟਾਈਮ ਦਿੰਦੀ ਹੈ ਤੇ ਤੁਸੀਂ 4000 ਘੰਟੇ ਦਾ ਵਾਚ ਟਾਈਮ ਪੂਰਾ ਕਰਨਾ ਹੁੰਦਾ ਹੈ ਤੇ 1000 ਸਬਸਕ੍ਰਾਈਬਰ ਤੁਹਾਡੇ ਹੋਣੇ ਚਾਹੀਦੇ ਆ ਚੈਨਲ ਦੇ ਉੱਤੇ। ਉਸ ਤੋਂ ਬਾਅਦ ਤੁਸੀਂ YouTube ਨੂੰ ਜਿਹੜੀ ਹੈ ਮੇਲ ਭੇਜਦੇ ਹੋ, ਆਪਣੀ ਅਰਜ਼ੀ ਭੇਜਦੇ ਹੋ ਕਿ ਅਸੀਂ ਤੁਹਾਡੀਆਂ ਸ਼ਰਤਾਂ ਪੂਰੀਆਂ ਕਰ ਲਈਆਂ, ਹੁਣ ਤੁਸੀਂ ਸਾਨੂੰ ਜਿਹੜੀ ਪੇਮੈਂਟ ਹੈ ਉਹ ਸ਼ੁਰੂ ਕਰ ਦਿਓ, ਠੀਕ ਹੈ। ਤਾਂ YouTube ਉਸ ਪ੍ਰੋਸੈਸ ਨੂੰ ਵੀ ਟਾਈਮ ਲੈਂਦਾ, ਉਹਨੂੰ ਚੈੱਕ ਕਰਦਾ ਹੈ ਤੇ ਉਸ ਤੋਂ ਬਾਅਦ ਤੁਹਾਨੂੰ 2-3 ਦਿਨ ਦੇ ਵਿੱਚ ਉਹ ਫਿਰ ਤੁਹਾਡੇ ਕੋਲ ਮੇਲ ਆ ਜਾਂਦੀ ਹੈ ਕਿ now you are a YouTube partner, ਠੀਕ ਹੈ। ਤਾਂ ਉਸ ਤੋਂ ਬਾਅਦ ਐਡਸੈਂਸ ਜਿਹੜਾ ਹੈਗਾ, ਐਡਸੈਂਸ ਦੇ ਉੱਤੇ ਤੁਸੀਂ ਆਪਣਾ ਅਕਾਊਂਟ ਬਣਾਉਂਦੇ ਹੋ ਤੇ ਉਸ ਐਡਸੈਂਸ ਦੇ ਇੱਕ ਜਿਹੜੀ ਹੈ ਨਵੀਂ ਮੇਲ ਦੇ ਉੱਤੋਂ ਇੱਕ ਹੀ ਅਕਾਊਂਟ ਬਣ ਸਕਦਾ ਹੈ। ਮੰਨ ਲਓ ਕਿ ਜਿਵੇਂ ਮੇਰਾ ਜਿਹੜਾ ਅਕਾਊਂਟ ਹੈਗਾ ਜੋ ਮੇਰੇ ਨਾਮ ਤੇ ਬਣਿਆ ਹੋਇਆ ਹੈ ਤੇ ਜੇ ਮੈਂ ਕੋਈ ਹੋਰ ਚੈਨਲ ਵੀ ਸ਼ੁਰੂ ਕਰਦੀ ਹਾਂ ਤਾਂ ਇਸ ਨਾਮ ਦੇ ਉੱਤੇ ਮੈਂ ਕੋਈ ਦੂਸਰਾ ਜਿਹੜਾ ਮਤਲਬ ਐਡਸੈਂਸ ਦੇ ਉੱਤੇ ਅਕਾਊਂਟ ਜਿਹੜਾ ਹੈ ਮੈਂ ਕਿਸੇ ਹੋਰ ਪਰਿਵਾਰਕ ਮੈਂਬਰ ਦੇ ਨਾਮ ਦੇ ਉੱਤੇ ਬਣਾ ਸਕਦੀ ਹਾਂ, ਪਰ ਉਸੇ ਨੇਮ ਦੇ ਉੱਤੇ ਦੂਸਰਾ ਅਕਾਊਂਟ ਐਡਸੈਂਸ ਦੇ ਉੱਤੇ ਨਹੀਂ ਬਣ ਸਕਦਾ, ਠੀਕ ਹੈ। ਤਾਂ ਹੁਣ ਤੁਸੀਂ ਕੀ ਕਰਨਾ ਹੈ ਕਿ ਇੱਕ ਤਾਂ ਐਲਗੋਰਿਦਮ ਨੂੰ ਜ਼ਰੂਰ ਫੋਲੋ ਕਰਨਾ ਹੈ ਕਿ ਇੱਕ ਫਿਕਸ ਜਿਹੜਾ ਟਾਈਮ ਹੈ ਤੁਸੀਂ ਉਹ ਰੱਖੋ। ਬੇਸ਼ੱਕ ਤੁਸੀਂ ਇੱਕ ਦਿਨ ਛੱਡ ਕੇ ਵੀਡੀਓ ਪਾਓ, ਬੇਸ਼ੱਕ 2 ਦਿਨ ਛੱਡ ਕੇ ਪਾਓ, ਬੇਸ਼ੱਕ ਤੁਸੀਂ ਰੋਜ਼ ਵੀ ਪਾਓ, ਪਰ ਇੱਕ ਫਿਕਸ ਉਹਦਾ ਟਾਈਮ ਜਿਹੜਾ ਹੈਗਾ ਉਹ ਤੁਹਾਡਾ ਹੋਣਾ ਚਾਹੀਦਾ ਕਿ ਐਨੇ ਵਜੇ ਜਿਹੜੀ ਤੁਹਾਡੀ ਵੀਡੀਓ ਹੈ ਉਹ ਰਿਲੀਜ਼ ਹੋ ਜਾਏਗੀ, ਤਾਂ ਕਿ ਲੋਕੀ, ਜਿਵੇਂ ਅਸੀਂ ਪਹਿਲੇ ਵੇਲਿਆਂ ਦੇ ਵਿੱਚ ਅਸੀਂ ਸੀਰੀਅਲਸ ਦੀ ਵੇਟ ਕਰਦੇ ਹੁੰਦੇ ਸੀ ਕਿ ਐਨੇ ਵਜੇ ਸੀਰੀਅਲ ਆਊਗਾ ਜਾਂ ਸ਼ਾਮੀ ਐਤਵਾਰ ਨੂੰ 4 ਵਜੇ ਫਿਲਮ ਸ਼ੁਰੂ ਹੋ ਜਾਊਗੀ, ਇਹ ਬਿਲਕੁਲ ਉਸੇ ਤਰ੍ਹਾਂ ਦਾ ਸਿਸਟਮ ਹੈ, ਕਿਉਂਕਿ YouTube ਆਪਣੇ ਆਪ 'ਚ ਇੱਕ ਫਰਮ ਹੈ। ਇਹ ਕੋਈ ਐਵੇਂ ਚੱਕਵਾਂ ਚੁੱਲ੍ਹੇ ਵਾਲਾ ਕੰਮ ਨਹੀਂ ਹੈਗਾ ਕਿ ਕਦੇ ਵੀ ਤੁਸੀਂ ਇਹਨੂੰ ਕਰ ਲਿਆ, ਠੀਕ ਹੈ। ਹੁਣ ਜਦੋਂ ਤੁਸੀਂ ਇਹ ਕੰਟੈਂਟ ਪਾਉਣਾ ਸ਼ੁਰੂ ਕਰਤਾ, ਤੁਸੀਂ ਇਹਨੂੰ ਕਿਸੇ ਵੀ ਜਿਹੜਾ ਅੱਜ ਕੱਲ੍ਹ ਸਾਰੇ ਫੋਨਾਂ ਦੀ ਕੈਮਰਾ ਕੁਆਲਿਟੀ ਜਿਹੜੀ ਹੈ ਉਹ ਵਧੀਆ ਏ ਤੇ ਫੋਨਾਂ ਦੇ ਵਿੱਚ ਹੀ ਬਹੁਤ ਸਾਰੀਆਂ ਵਧੀਆ ਐਡੀਟਿੰਗ ਦੀਆਂ ਜਿਹੜੀਆਂ ਐਪਸ ਨੇ ਉਹ ਵੀ ਹੈਗੀਆਂ ਨੇ, ਜਿਵੇਂ ਇਨਸ਼ਾਟ ਹੈ ਜਾਂ ਕਾਈਨ ਮਾਸਟਰ ਹੈ। ਵੈਸੇ ਮੈਂ ਆਪਣੀ ਜਿਹੜੀ ਵੀਡੀਓ ਐਡਿਟ ਕਰਦੀ ਹਾਂ, ਮੈਂ ਇਹਨੂੰ ਪ੍ਰੀਮੀਅਰ ਪ੍ਰੋ ਦੇ ਵਿੱਚ ਕਰਦੀ ਹਾਂ, ਕਿਉਂਕਿ ਮੈਂ ਇਹ ਜਿਹੜਾ ਸੌਫਟਵੇਅਰ ਹੈ ਹੈਵੀ ਹੈ ਤੇ ਦੂਜੀ ਗੱਲ ਕਿ ਮੈਂ ਸ਼ੁਰੂਆਤ ਦੇ ਵਿੱਚ ਚੈਨਲ ਦੇ ਉੱਤੇ ਇੰਟਰਵਿਊਜ਼ ਜਿਹੜੀਆਂ ਨੇ ਉਹ ਪਾਈਆਂ ਨੇ, ਤਾਂ ਇਸ ਕਰਕੇ ਮੈਂ ਪ੍ਰੀਮੀਅਰ ਪ੍ਰੋ ਦੇ ਵਿੱਚ ਐਡਿਟ ਕਰਦੀ ਹਾਂ ਤੇ ਉਹ ਲੈਪਟਾਪ ਦੇ ਉੱਤੇ ਮੈਂ ਐਡਿਟ ਕਰਦੀ ਹਾਂ। ਪਰ ਬਹੁਤ ਸਾਰੇ ਲੋਕੀ ਹੈਗੇ ਆ ਜਿਹੜੇ ਫੋਨ ਦੇ ਉੱਤੇ ਵੀਡੀਓ ਬਣਾ ਕੇ ਫੋਨ ਦੇ ਉੱਤੇ ਹੀ ਉਹਨੂੰ ਐਡਿਟ ਵੀ ਕਰਦੇ ਆ, ਤਾਂ ਇਹ ਵੀ ਇੱਕ ਚੰਗਾ ਹੈ। ਹੁਣ ਜੇ ਤੁਸੀਂ ਵੀਡੀਓ ਨਹੀਂ ਬਣਾਉਂਦੇ ਤਾਂ ਤੁਸੀਂ ਸ਼ਾਰਟਸ ਦੇ ਰਾਹੀਂ ਵੀ ਆਪਣਾ ਚੈਨਲ ਜਿਹੜਾ ਹੈਗਾ ਉਹ ਮੋਨੇਟਾਈਜ਼ ਕਰਾ ਸਕਦੇ ਹੋ। ਸ਼ਾਰਟਸ ਦੇ ਲਈ 90 ਦਿਨ ਦੇ ਵਿੱਚ ਤੁਹਾਡੇ ਸ਼ਾਰਟਸ ਦੇ ਉੱਤੇ 10 ਮਿਲੀਅਨ ਵਿਊ ਜਿਹੜੇ ਹੋਣੇ ਉਹ ਜ਼ਰੂਰੀ ਹੁੰਦੇ ਨੇ 90 ਦਿਨ ਦੇ ਵਿੱਚ। ਪਰ ਸ਼ਾਰਟਸ ਦੀ ਮੈਂ ਤੁਹਾਨੂੰ ਗੱਲ ਦੱਸ ਦਿੰਨੀ ਆ ਕਿ ਸ਼ਾਰਟਸ ਦੀ ਨਾ ਇੰਡੀਆ ਦੇ ਵਿੱਚ ਇਨਕਮ ਨਹੀਂ ਹੈਗੀ, ਕਿਉਂਕਿ ਫਿਰ ਸਾਡੇ ਕੋਲ ਨਾ ਆਡੀਅੰਸ ਜਿਹੜੀ ਆ, ਸਾਡੇ ਕੋਲ ਸਬਸਕ੍ਰਾਈਬਰ ਜਿਹੜੇ ਨੇ ਉਹ ਉਸੇ ਤਰ੍ਹਾਂ ਦੇ ਆਉਂਦੇ ਆ, ਉਹਨਾਂ ਨੇ ਤੁਹਾਡੇ ਤੋਂ ਸ਼ਾਰਟਸ ਹੀ ਭਾਲਣੇ ਆ। ਤੇ ਜੇ ਤੁਹਾਨੂੰ ਕਮਾਈ ਚਾਹੀਦੀ ਹੈ ਨਾ, ਤਾਂ ਉਹਦੇ ਲਈ ਤੁਹਾਨੂੰ ਲੌਂਗ ਵੀਡੀਓਜ਼ ਜਿਹੜੀਆਂ ਹੈਗੀਆਂ ਉਹ ਬਣਾਉਣੀਆਂ ਪੈਣਗੀਆਂ, ਕਿਉਂਕਿ ਸ਼ਾਰਟਸ ਦੇ ਵਿੱਚ ਨਾ ਤਾਂ ਅਸੀਂ ਉਨੀ ਇਨਫੋਰਮੇਸ਼ਨ ਦੇ ਸਕਦੇ ਹਾਂ, ਨਾ ਜਾਣਕਾਰੀ ਦੇ ਸਕਦੇ ਹਾਂ, ਕਿਉਂਕਿ ਉਹਦਾ ਟਾਈਮ ਘੱਟ ਹੁੰਦਾ ਹੈ। ਤੇ YouTube ਤੇ ਜਿਹੜਾ ਪੈਸਾ ਨਾ ਉਹ ਵਾਚ ਟਾਈਮ ਦਾ ਆਉਂਦਾ, ਵਿਊ ਦਾ ਵੀ ਆਉਂਦਾ, ਪਲੱਸ ਵਾਚ ਟਾਈਮ ਦਾ ਜਿਹੜਾ ਪੈਸਾ ਹੈਗਾ ਉਹ ਆਉਂਦਾ YouTube ਤੋਂ, ਕਿ ਤੁਹਾਡਾ ਚੈਨਲ ਕਿੰਨੇ ਦਿਨ ਦੇ ਵਿੱਚ ਜਿਹੜਾ ਹੈਗਾ ਉਹ, ਜਿਵੇਂ ਮੰਨ ਲਓ ਕਿ ਜਿਵੇਂ ਅਸੀਂ YT studio ਦੀ ਗੱਲ ਕਰਦੇ ਹਾਂ, ਤਾਂ ਜਦੋਂ ਤੁਸੀਂ ਚੈਨਲ ਬਣਾ ਲਿਆ, ਤੁਸੀਂ ਆਪਣੇ ਫੋਨ ਦੇ ਵਿੱਚ ਨਾ YouTube ਦਾ YT studio ਤੁਹਾਡਾ ਜਿਹੜਾ ਹੈਗਾ ਉਸੇ ਮੇਲ ਦੇ ਉੱਤੇ ਖੁੱਲ ਜੂਗਾ। ਉਹਦੇ 'ਚ ਤੁਹਾਡੀਆਂ ਸਾਰੀਆਂ ਡਿਟੇਲਸ ਆਉਣ ਲੱਗ ਜਾਂਦੀਆਂ ਕਿ ਤੁਹਾਡਾ 4000 ਘੰਟੇ ਦੇ ਵਿੱਚੋਂ ਕਿੰਨੇ ਘੰਟੇ ਪੂਰੇ ਹੋ ਗਏ। ਉਹਨੇ ਲਾਈਨ ਨੇ ਤੁਹਾਨੂੰ ਉਨੇ ਹੀ ਦੱਸ ਕੇ, ਨੀਲੀ ਜਿਹੀ ਲਾਈਨ ਨੇ ਅੱਗੇ ਅੱਗੇ ਵਧੀ ਜਾਣਾ ਕਿ ਤੁਹਾਡੇ ਹੁਣ ਇੰਨੇ ਘੰਟੇ ਜਿਹੜੇ ਆ ਉਹ ਪੂਰੇ ਹੋ ਚੁੱਕੇ ਆ, ਤੁਹਾਡੇ ਇੰਨੇ ਘੰਟੇ ਰਹਿ ਗਏ। ਇੱਥੇ ਨਾ ਜਿਹੜੀ ਇੱਕ ਵੱਡੀ ਗਲਤੀ, ਬਹੁਤ ਸਾਰੇ ਲੋਕੀ ਇਹ ਪੁੱਛਦੇ ਆ ਕਿ ਕੀ ਪੈਸੇ ਦੇ ਕੇ ਵੀ ਚੈਨਲ ਮੋਨੇਟਾਈਜ਼ ਕਰਾਇਆ ਜਾ ਸਕਦਾ ਹੈ? ਸਾਨੂੰ ਕੋਈ ਫਲਾਣਾ ਬੰਦਾ ਕਹਿੰਦਾ ਕਿ ਤੁਸੀਂ ਇੰਨੇ ਪੈਸੇ ਦੇ ਦਿਓ ਤਾਂ ਅਸੀਂ ਤੁਹਾਨੂੰ ਸਬਸਕ੍ਰਾਈਬਰ ਦੇ ਦਾਂਗੇ ਜਾਂ ਤੁਹਾਡਾ ਵਾਚ ਟਾਈਮ ਪੂਰਾ ਕਰ ਦਿੰਨੇ ਆ। ਇਹ ਚੱਲ ਤਾਂ ਰਿਹਾ ਹੈ, ਪਰ ਤੁਹਾਨੂੰ ਇਹਦਾ ਫਾਇਦਾ ਕੋਈ ਨਹੀਂ ਹੋਣਾ। ਆਰਗੈਨਿਕ ਚੀਜ਼ ਜਿਹੜੀ ਹੈ ਨਾ, ਉਹ ਸਭ ਤੋਂ ਵਧੀਆ ਹੁੰਦੀ ਹੈ। ਇਹਦਾ ਫਾਇਦਾ ਕਿਉਂ ਨਹੀਂ ਹੋਣਾ, ਮੈਂ ਤੁਹਾਨੂੰ ਉਹ ਵੀ ਦੱਸ ਦਿੰਨੀ ਆ ਕਿ ਮੰਨ ਲਓ ਮੈਂ ਅੱਜ ਕੋਈ ਵੀਡੀਓ ਬਣਾਉਣੀ ਸ਼ੁਰੂ ਕੀਤੀ ਹੈ, ਠੀਕ ਹੈ, ਤੁਹਾਡੇ ਕੰਟੈਂਟ ਦੇ ਵਿੱਚ ਕੁਝ ਨਹੀਂ ਹੈਗਾ, ਠੀਕ ਹੈ, ਪਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕੋਲ ਸਬਸਕ੍ਰਾਈਬਰ ਹੋਣ, ਠੀਕ ਹੈ। ਸਬਸਕ੍ਰਾਈਬਰ ਤਾਂ ਆਉਣਗੇ ਨਾ ਜੇ ਉਹਨਾਂ ਨੂੰ ਪਤਾ ਹੋਊਗਾ ਕਿ ਤੁਹਾਡੇ ਚੈਨਲ ਤੇ ਕੋਈ ਜਾਣਕਾਰੀ ਮਿਲੂਗੀ ਜਾਂ ਕੋਈ ਰੌਚਕਤਾ ਮਿਲੂਗੀ ਜਾਂ ਕੋਈ ਐਂਟਰਟੇਨਮੈਂਟ ਮਿਲੂਗਾ। ਪਰ ਤੁਸੀਂ ਉੱਥੇ ਦਿਖਾ ਕੀ ਰਹੇ ਹੋ, ਠੀਕ ਹੈ, ਕਿ ਮੈਂ ਅੱਜ ਹੁਣ ਗੰਢੇ ਕੱਟ ਲਏ, ਮੈਂ ਤੜਕਾ ਲਾਇਆ, ਮੈਂ ਕੱਪੜੇ ਧੋਤੇ, ਤਾਂ ਸਾਰੇ ਹੀ ਕਰੀ ਜਾਂਦੇ ਨੇ। ਸਬਸਕ੍ਰਾਈਬਰ ਕਿਉਂ ਆਉਣਗੇ? ਕੁਝ ਇਨਫੋਰਮੇਸ਼ਨ, ਐਂਟਰਟੇਨਮੈਂਟ, ਕੋਈ ਰੌਚਕਤਾ ਉਹਨਾਂ ਨੂੰ ਕੁਝ ਤਾਂ ਮਿਲੇ ਨਾ, ਜਾਣਕਾਰੀ ਮਿਲੇ ਜਾਂ ਤਾਂ ਕੁਝ, ਠੀਕ ਹੈ, ਤਾਂ ਆਉਣਗੇ ਨਾ। ਪਰ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਕੋਲ ਸਬਸਕ੍ਰਾਈਬਰ ਨਹੀਂ ਆਏ ਤੇ ਤੁਸੀਂ ਕਿਸੇ ਤੋਂ ਪੈਸੇ ਦੇ ਕੇ ਸਬਸਕ੍ਰਾਈਬਰ ਜਿਹੜੇ ਆ ਉਹ ਲੈ ਲਏ। ਹੁਣ ਜਿਨ੍ਹਾਂ ਤੋਂ ਪੈਸੇ ਦੇ ਕੇ ਸਬਸਕ੍ਰਾਈਬਰ ਉਹ ਲਏ ਹੋਣਗੇ ਨਾ, ਪਹਿਲੀ ਗੱਲ ਤਾਂ ਉਹ ਸਬਸਕ੍ਰਾਈਬਰ ਜਿਹੜੇ ਆ ਉਹ ਸੇਮ ਰੀਜਨ ਦੇ ਨਹੀਂ ਹੁੰਦੇ। ਮੰਨ ਲਓ ਤੁਸੀਂ ਪੰਜਾਬ 'ਚ ਬੈਠੇ ਹੋ, ਤੁਹਾਨੂੰ ਬੰਗਾਲ ਤੋਂ ਸਬਸਕ੍ਰਾਈਬਰ ਮਿਲ ਗਏ ਜਾਂ ਬਿਹਾਰ ਤੋਂ ਮਿਲ ਗਏ, ਉਹਨਾਂ ਨੂੰ ਪੰਜਾਬੀ ਕੰਟੈਂਟ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੈ, ਠੀਕ ਹੈ। ਜੇ ਰਹੀ ਗੱਲ ਵਾਚ ਟਾਈਮ ਪੂਰਾ ਕਰਵਾਉਣ ਦੀ, ਤੁਸੀਂ ਭਾਵੇਂ ਆਪਣਾ ਮੂੰਹ ਇਸ ਤਰ੍ਹਾਂ ਦਿਖਾ ਕੇ ਨਾ ਉਹਨੂੰ ਹੀ ਤੁਸੀਂ ਜਿਹੜਾ ਹੈਗਾ 1 ਘੰਟੇ ਦੀ ਵੀਡੀਓ ਬਣਾ ਦਿਓ ਤੇ ਤੁਸੀਂ ਕਿਸੇ ਨੂੰ ਪੇਮੈਂਟ ਕਰ ਦਿਓ ਕਿ ਮੇਰਾ ਵਾਚ ਟਾਈਮ ਪੂਰਾ ਕਰ ਦਿਓ। ਅਗਲੇ ਨੇ 10 ਕੰਪਿਊਟਰ ਰੱਖੇ ਹੋਏ ਨੇ, 10 ਕੰਪਿਊਟਰਸ ਦੇ ਉੱਤੇ ਉਹਨਾਂ ਨੇ ਤੁਹਾਡੀ ਉਹ ਵੀਡੀਓ ਖੋਲ੍ਹ ਕੇ ਰੱਖ ਦੇਣੀ, ਚੱਲਦੀ ਰਹੂਗੀ ਉਹ ਵੀਡੀਓ ਤੇ ਤੁਹਾਡਾ 4000 ਘੰਟੇ ਦਾ ਵਾਚ ਟਾਈਮ ਜਿਹੜਾ ਹੈਗਾ ਉਹ ਉਹਦੇ ਨਾਲ ਪੂਰਾ ਹੋ ਜਾਏਗਾ 1-2 ਦਿਨ ਦੇ ਵਿੱਚ। ਪਰ ਤੁਹਾਨੂੰ ਇਸ ਚੀਜ਼ ਦਾ ਕੋਈ ਫਾਇਦਾ ਨਹੀਂ ਹੋਣਾ। ਫਾਇਦਾ ਕਿਉਂ ਨਹੀਂ ਹੋਣਾ? ਜਦੋਂ ਤੁਹਾਡੇ ਕੋਲ ਆਰਗੈਨਿਕ ਆਡੀਅੰਸ ਹੈਗੀ ਹੀ ਨਹੀਂ, ਤੁਹਾਡੀ ਆਪਣੀ ਉਹਦੇ 'ਚ ਕੋਈ ਮਿਹਨਤ ਕੀਤੀ ਹੀ ਨਹੀਂ ਹੋਈ, ਉਹ ਤੁਸੀਂ ਪੂਰਾ ਵੀ ਕਰਵਾ ਲਿਆ ਉਹਨੂੰ, ਠੀਕ ਹੈ, ਬਾਅਦ ਦੇ ਵਿੱਚ ਲੋਕੀ ਤੁਹਾਡਾ ਚੈਨਲ ਕਿਉਂ ਦੇਖਣਗੇ? ਤੁਸੀਂ ਪੈਸੇ ਪੂਸੇ ਦੇ ਕੇ ਚੈਨਲ ਮੋਨੇਟਾਈਜ਼ ਵੀ ਕਰਵਾ ਲਿਆ, ਸਬਸਕ੍ਰਾਈਬਰ ਵੀ ਲੈ ਲਏ, ਠੀਕ ਹੈ, ਬਾਅਦ ਦੇ ਵਿੱਚ ਜਦੋਂ ਕਿਸੇ ਨੇ ਚੈਨਲ ਦੇਖਣਾ ਹੀ ਨਹੀਂ ਹੈਗਾ ਤਾਂ ਆਮਦਨੀ ਕਾਹਦੀ ਆਉਣੀ ਆ? ਮੈਂ ਫਿਰ ਦੱਸ ਰਹੀ ਹਾਂ ਕਿ ਇਨਕਮ ਜਿਹੜੀ ਤੁਹਾਨੂੰ ਆਉਣੀ ਹੈ ਨਾ, ਉਹ ਤੁਹਾਡੇ ਵਿਊ ਦੀ ਇਨਕਮ ਆਉਣੀ ਹੈ, ਪਲੱਸ ਤੁਹਾਡਾ ਵਾਚ ਟਾਈਮ ਜਿਹੜਾ ਹੈਗਾ ਉਹਦੀ ਤੁਹਾਨੂੰ ਜਿਹੜੀ ਇਨਕਮ ਹੈ ਆਉਣੀ ਹੈ। YouTube ਕਿਸ ਤਰ੍ਹਾਂ ਦੀ ਇਨਕਮ ਦਿੰਦੀ ਹੈ? YouTube ਤੁਹਾਨੂੰ ਡਾਲਰਸ ਦੇ ਵਿੱਚ ਜਿਹੜਾ ਹੈਗਾ ਪੇ ਕਰਦੀ ਹੈ। ਅਮਰੀਕੀ ਡਾਲਰ ਜਿਹੜੇ ਹੈ ਉਹ ਤੁਹਾਨੂੰ ਜਿਹੜੀ ਹੈਗੇ ਆ ਉਹ ਆਉਂਦੇ ਆ YouTube ਰਾਹੀਂ। ਪਰ ਫਿਰ ਉਹੀ ਗੱਲ ਕਿ YouTube ਤੋਂ ਜਿਹੜੀ ਤੁਸੀਂ ਆਮਦਨੀ ਲੈਣੀ ਆ, ਇਹ ਐਨੀ ਵੀ ਸੌਖੀ ਨਹੀਂ ਹੈ, ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਚੈਨਲ ਬਣਾਉਣਾ ਬਹੁਤ ਸੌਖਾ, ਮੈਂ ਫਿਰ ਕਹਿ ਦਿੰਦੀ ਹਾਂ, ਪਰ ਚੈਨਲ ਨੂੰ ਚਲਾਉਣਾ ਬਹੁਤ ਔਖਾ, ਇਹਨੂੰ ਕੰਟੀਨਿਊ ਕਰਨਾ, ਇਹ ਤੋਂ ਆਮਦਨ ਲੈਣੀ ਬਹੁਤ ਔਖੀ ਹੈ। AI ਨਾਲ ਬਣੀਆਂ ਹੋਈਆਂ ਵੀਡੀਓਜ਼ ਜਿਹੜੀਆਂ ਉਹ 15 ਜੁਲਾਈ ਤੋਂ ਬਾਅਦ ਮੋਨੇਟਾਈਜ਼ ਨਹੀਂ ਹੋਣੀਆਂ। ਫੇਸਲੈਸ ਚੈਨਲ ਤੁਸੀਂ ਬਣਾ ਸਕਦੇ ਹੋ, ਉਹਦੇ 'ਚ ਕੋਈ ਦਿੱਕਤ ਨਹੀਂ ਹੈ, ਪਰ ਉਹਦੇ 'ਚ ਇੱਕ ਤਾਂ ਆਵਾਜ਼ ਤੁਹਾਡੀ ਆਪਣੀ ਹੋਵੇ ਤੇ ਦੂਜੀ ਗੱਲ ਕੰਟੈਂਟ ਜਿਹੜਾ ਤੁਸੀਂ ਵਿੱਚ ਵੀਡੀਓ ਦਿਖਾਓਗੇ ਜਾਂ ਤੁਸੀਂ ਜਿਹੜੀ ਫੋਟੋ ਲਾਓਗੇ, ਉਹ AI ਨਾਲ ਜਨਰੇਟਡ ਫੋਟੋ ਤੁਹਾਡੀ ਜਾਂ ਵੀਡੀਓ ਨਹੀਂ ਹੋਣੀ ਚਾਹੀਦੀ, ਠੀਕ ਹੈ। ਫਿਰ ਤੁਸੀਂ ਫੇਸਲੈਸ ਚੈਨਲ ਜਿਹੜਾ ਹੈਗਾ ਉਹ ਬਣਾ ਸਕਦੇ ਹੋ। ਬਾਕੀ ਜੇ ਤੁਸੀਂ ਇਧਰੋਂ ਉਧਰੋਂ ਸੋਚ ਕੇ, ਬਹੁਤ ਸਾਰੇ ਲੋਕੀ ਚੈਨਲ ਸ਼ੁਰੂ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਸੋਚਦੇ ਆ ਕਿ ਚਾਰ ਕੁਝ ਇਧਰੋਂ ਚੱਕ ਲਿਆ, ਚਾਰ ਕੁਝ ਉਧਰੋਂ ਚੱਕ ਲਿਆ, ਠੀਕ ਹੈ, ਤੇ ਮੇਰਾ ਚੈਨਲ ਮੋਨੇਟਾਈਜ਼ ਹੋ ਜੇ, ਤਾਂ ਵੀ ਜਿਹੜਾ ਹੈਗਾ ਉਹ ਅਜਿਹਾ ਨਹੀਂ ਹੋਣਾ। ਮੈਂ ਕੰਡੀਸ਼ਨ ਇੱਕ ਵਾਰ ਤੁਹਾਨੂੰ ਫਿਰ ਤੋਂ ਦੱਸ ਦਿੰਨੀ ਆ ਕਿ ਜੇ ਤੁਸੀਂ ਜਿਹੜਾ ਹੈਗਾ ਦੋ ਕੈਟਾਗਰੀਜ਼ ਦੇ ਵਿੱਚ ਚੈਨਲ ਬਣਦੇ ਨੇ, ਜੇ ਤੁਸੀਂ ਸ਼ਾਰਟਸ ਬਣਾਉਂਦੇ ਹੋ ਤਾਂ ਫਿਰ 90 ਦਿਨ ਤੇ 10 ਮਿਲੀਅਨ ਵਿਊ ਤੁਹਾਨੂੰ ਚਾਹੀਦੇ ਆ ਮੋਨੇਟਾਈਜ਼ ਹੋਣ ਦੇ ਲਈ, ਤੇ ਜੇ ਤੁਸੀਂ ਬਣਾਉਂਦੇ ਹੋ ਲੌਂਗ ਵੀਡੀਓਜ਼, ਜਿਸ ਤਰ੍ਹਾਂ ਦਾ ਮੇਰਾ ਚੈਨਲ ਹੈ, ਤਾਂ ਫਿਰ YouTube ਤੁਹਾਨੂੰ ਦਿੰਦੀ ਆ 365 ਦਿਨ, 1000 ਸਬਸਕ੍ਰਾਈਬਰ ਤੇ 4000 ਘੰਟੇ ਦਾ ਤੁਹਾਨੂੰ ਵਾਚ ਟਾਈਮ ਜਿਹੜਾ ਹੈਗਾ ਉਹ ਤੁਸੀਂ ਪੂਰਾ ਕਰਨਾ ਹੁੰਦਾ ਹੈ। ਹੁਣ ਬਹੁਤ ਸਾਰੇ ਲੋਕੀ ਕਹਿੰਦੇ ਕਿ ਇੱਕ ਸਾਲ ਦੇ ਵਿੱਚ ਜੇ ਵਾਚ ਟਾਈਮ ਪੂਰਾ ਨਾ ਹੋਵੇ ਤਾਂ ਫਿਰ ਕੀ ਹੋਊਗਾ? ਤਾਂ ਫਿਰ ਇਹ ਸਾਰਾ ਪ੍ਰੋਸੈਸ ਜਿਹੜਾ ਹੈਗਾ ਉਹ ਅਗਲੇ ਸਾਲ ਦੇ ਵਿੱਚ ਜ਼ੀਰੋ ਤੋਂ ਫਿਰ ਤੋਂ ਸ਼ੁਰੂ ਹੁੰਦਾ ਹੈ। ਪਰ ਤੁਸੀਂ ਜਿਹੜਾ ਹੈਗਾ ਵਾਚ ਟਾਈਮ ਤੁਹਾਡਾ 0 0 ਹੋ ਜਾਂਦਾ, ਤੁਹਾਨੂੰ ਦੁਬਾਰਾ ਤੋਂ ਜਿਹੜਾ ਹੈਗਾ ਉਹ ਸ਼ੁਰੂ ਕਰਨਾ ਪੈਂਦਾ ਤੁਹਾਡਾ ਵਾਚ ਟਾਈਮ ਜਿਹੜਾ ਹੈਗਾ, ਜੇ ਇੱਕ ਸਾਲ ਦੇ ਵਿੱਚ ਵੀ ਤੁਹਾਡਾ ਚੈਨਲ ਮੋਨੇਟਾਈਜ਼ ਨਾ ਹੋਵੇ। ਪਰ ਪੈਸੇ ਦੇ ਕੇ ਚੈਨਲ ਮੋਨੇਟਾਈਜ਼ ਕਰਵਾਉਣ ਦੀ ਗਲਤੀ ਨਾ ਕਰਿਓ, ਪੈਸੇ ਲੱਗ ਜਾਣਗੇ ਤੁਹਾਡਾ ਉਲਟਾ। ਬਾਅਦ ਦੇ ਵਿੱਚ ਅਸੀਂ ਦੇਖਦੇ ਹਾਂ ਕਿੰਨੇ ਸਾਰੇ ਲੋਕਾਂ ਦੀਆਂ ਵੀਡੀਓਜ਼ ਕਿ ਇੰਨੇ ਪੈਸੇ ਲੱਗ ਗਏ ਪਰ ਪੱਲੇ ਕੁਝ ਨਹੀਂ ਪਿਆ, ਤਾਂ ਉਹ ਫਿਰ ਪੱਲੇ ਪੈਂਦਾ ਵੀ ਹੈ ਨਹੀਂ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੈਂ ਕੋਸ਼ਿਸ਼ ਕੀਤੀ ਹੈ ਕਿ ਤੁਹਾਡੀਆਂ ਜਿੰਨੀਆਂ ਵੀ ਕੁਐਰੀਜ਼ ਜਿਹੜੀਆਂ ਨੇ ਉਹ ਆਈਆਂ ਹੋਈਆਂ ਸੀ, ਮੈਂ ਉਹਨਾਂ ਦੇ ਜਵਾਬ ਦੇ ਸਕਾਂ। ਜੇਕਰ ਫਿਰ ਵੀ ਕੁਝ ਰਹਿ ਗਿਆ ਤਾਂ ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ। ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ, ਹੁਣ ਦਿਓ ਇਜਾਜ਼ਤ।